ਹੈਲੋ ਦੋਸਤੋ, ਅੱਜ ਲੈ ਕੇ ਆਏ ਆ ਸਨਮਾਈਕੇ ਵਾਲੇ ਦਰਵਾਜ਼ੇ ਨੂੰ ਮਾਰਜਨ ਲਗਾਉਣੀ ਜ਼ਰੂਰੀ ਆ, ਨਹੀਂ ਤੇ ਦਰਵਾਜ਼ਾ ਵਿੰਗਾ ਹੋ ਜਾਂਦਾ ਵਾ। ਇਸ ਕਰਕੇ ਮਾਰਜਨ ਲਾਉਣੀ ਜ਼ਰੂਰੀ ਆ, ਨਹੀਂ ਤੁਹਾਡਾ ਦਰਵਾਜ਼ੇ ਮਾਰਜਨ ਲਾਓਗੇ, ਦਰਵਾਜ਼ਾ ਤੁਹਾਡਾ ਕਦੀ ਨਾ ਵਿੰਗਾ ਹੋਊਗਾ। ਸਾਗਵਾਨ ਦੀ ਮਾਰਜਨ ਲਾਓ 5 ਸੂਤਰ ਘੱਟੋ ਘੱਟ, 2 ਬਾਈ 5 ਸੂਤਰ ਦੀ ਮਾਰਜਨ ਆਉਂਦੀ ਆ, ਉਹਨੂੰ ਲਾ ਕੇ ਬਾਕੀ ਨੂੰ ਰੰਦਾ ਲਾ ਦਿਓ, ਤੁਹਾਡਾ ਦਰਵਾਜ਼ਾ ਕਦੇ ਨਾ ਵਿੰਗਾ ਹੋਊਗਾ। ਬਾਕੀ 1.5 ਇੰਚੀ ਕਿੱਲ ਲਾਓ ਘੱਟੋ ਘੱਟ, ਪੌਣੇ ਇੰਚੀ ਕਿੱਲ ਨਹੀਂ ਲਾਉਣੇ ਕਦੇ ਵੀ ਛੋਟੇ ਬਰੀਕ, ਤੇ ਦਰਵਾਜ਼ਾ ਕਦੇ ਨਾ ਵਿੰਗਾ ਹੋਊਗਾ। ਬਾਕੀ ਇਹਦੇ ਟੱਕਰ ਤੇ ਮੈਕਾ ਲਾਓ, ਵਧੀਆ ਚੀਜ਼ ਬਣਦੀ ਆ। ਮਾਰਜਨ ਘੱਟੋ ਘੱਟ 5 ਸੂਤਰ ਦੀ ਲਾਓ, ਦਰਵਾਜ਼ਾ ਤੁਹਾਡਾ ਕਦੇ ਨਾ ਵਿੰਗਾ ਹੋਊਗਾ। ਸਾਈਡਾਂ ਤੇ ਲਾ ਲਓ, ਥੱਲੇ ਉੱਪਰ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਉਹ ਤੁਸੀਂ ਚਾਹੋ ਤਾਂ ਲਾ ਵੀ ਸਕਦੇ ਜੇ। ਇੱਦਾਂ ਟੱਕਰ ਤੇ ਮੈਕਾ ਲਾਉਣਾ ਮੁੜ ਕੇ। ਟੱਕਰ ਤੇ ਮੈਕਾ ਲਾਉਣ ਨਾਲ ਦਰਵਾਜ਼ਾ ਬਹੁਤ ਹੀ ਵਧੀਆ ਲੱਗਦਾ ਹੈ। ਹੀਟ ਐਕਸ ਨਾਲ ਤੁਸੀਂ ਮੈਕਾ ਲਾਉਣਾ ਹੈ। ਫੈਵੀਕੋਲ ਨਾਲ ਲਾਓਗੇ ਟਾਈਮ ਲੱਗੂ, ਹੀਟ ਐਕਸ ਨਾਲ ਲਾਓਗੇ ਤੇ ਥੋੜ੍ਹਾ ਜਲਦੀ ਹੋ ਜੂ ਕੰਮ ਤੁਹਾਡਾ। ਬਾਕੀ ਮੈਕਾ ਲਾ ਕੇ ਬਹੁਤ ਹੀ ਵਧੀਆ ਦਰਵਾਜ਼ਾ ਬਣਦਾ ਟੱਕਰ ਤੇ ਲਾ ਕੇ। ਆਹ ਟੱਕਰ ਤੇ ਮੈਕਾ ਲੱਗਣ ਡਿਆ ਵਾ, ਥੋੜ੍ਹਾ ਜਿਹਾ ਸੁਕਾ ਕੇ ਇਹਨੂੰ ਤੇ ਮਗਰੋਂ ਸੱਟ ਮਾਰ ਕੇ ਤੇ ਫਿਰ ਰਗੜ ਦਿਓ। ਇਸ ਤਰ੍ਹਾਂ ਮੁੜ ਕੇ ਕਬਜ਼ੇ ਕੱਢ ਦਿਓ ਇਹਦੇ ਚੌਰਸੀ ਨਾਲ। ਐਂ ਵਧੀਆ ਮਜ਼ੇ ਨਾਲ ਕਬਜ਼ੇ ਕੱਢਣੇ, ਕਾਹਲੀ ਨਹੀਂ ਕਰਨੀ ਕੋਈ। ਉਹ ਕਿਨਾਰੀ ਥੋੜ੍ਹੀ ਬਚ ਜਾਂਦੀ ਆ, ਕਾਹਲੀ ਕਰੋਗੇ ਕਿਨਾਰੀ ਟੁੱਟ ਜੂ ਗਾੜੀਓਂ। ਐਂ ਕਾਹਲੀ ਨਹੀਂ ਕਰਨੀ, ਐ ਪ੍ਰੇਮ ਨਾਲ ਕਬਜ਼ੇ ਕੱਢਣੇ ਆ। ਚੌਰਸੀ ਨਾਲ ਬਹੁਤ ਹੀ ਵਧੀਆ ਕਬਜ਼ੇ ਨਿਕਲ ਜਾਂਦੇ ਆ, ਗਲ ਜਾਂਦੇ ਆ। ਸਨਮਾਈਕਾ ਇੱਦਾਂ ਕੱਟ ਦਿਆ ਕਰੋ ਚੌਰਸੀ ਨਾਲ। ਬਾਕੀ ਜਿਹੜੇ ਧੁੱਪੇ ਦਰਵਾਜ਼ੇ ਲਾਉਂਦੇ, ਜਿੱਦਾਂ ਤੁਹਾਡੇ ਤੀਰ ਵਾਂਗੂ ਦਰਵਾਜ਼ੇ ਸਿੱਧੇ ਰਹਿਣਗੇ ਜੇ ਮੈਂ ਮਾਰਜਨ ਲਾਓਗੇ ਤੇ। ਜਿਹੜੇ ਦਰਵਾਜ਼ੇ ਟੇਢੇ ਹੋ ਜਾਂਦੇ, ਟੇਢੇ ਨਾ ਕਦੇ ਵੀ ਹੋਣਗੇ। ਮਿਹਨਤ ਥੋੜ੍ਹੀ ਜਿਹੀ ਵੱਧ ਆਉਂਦੀ, ਪਰ ਚੀਜ਼ ਬਹੁਤ ਵਧੀਆ ਬਣ ਜਾਂਦੀ ਆ। ਮਿਹਨਤ ਅਗਲੇ ਕੋਲ ਵੱਧ ਲੈ ਲਓ, ਪਰ ਮਾਰਜਨ ਲਾ ਕੇ ਦਰਵਾਜ਼ਾ ਲਾਓ। ਮੈਂ ਕੋਈ ਕਬਜ਼ੇ ਬਹੁਤ ਵਧੀਆ ਨਿਕਲ ਗਏ ਆ। ਬਾਕੀ ਆ ਵੇਖੋ, ਮੈਕਾ ਉੱਪਰ ਲੱਗ ਗਿਆ, ਬਹੁਤ ਵਧੀਆ ਲੱਗਦਾ। ਆਹ ਟੱਕਰ ਤੇ ਲੱਗਾ, ਸੋਹਣਾ ਲੱਗਣ ਡਿਆ ਮੈਕਾ, ਬਹੁਤ ਹੀ ਵਧੀਆ ਲੱਗਣ ਡਿਆ ਵਾ। ਇੱਕ ਡੋਰ ਸੋਹਣਾ ਲੱਗਦਾ ਲੱਗਾ ਇਹਦੇ ਨਾਲ। ਬਾਕੀ ਇਹਦੀ ਮਾਲਸ਼ ਕਰੋ 10-15 ਮਿੰਟ, ਜਿਹੜੀ ਹਵਾ ਉਹ ਨਿਕਲ ਜਾਂਦੀ ਆ। ਘੱਟੋ ਘੱਟ 10-15 ਮਿੰਟ ਮਾਲਸ਼ ਕਰੋ ਦੱਬ ਕੇ ਇਹਨੂੰ। ਤੇ ਫੈਵੀਕੋਲ ਚੰਗਾ ਵਰਤੋ, ਫੈਵੀਕੋਲ ਨਾ ਮਾੜਾ ਵਰਤੋ। ਘੱਟੋ ਘੱਟ 1 mm ਦੀ ਸ਼ੀਟ ਲਾਓ, 0.8 ਦੀ ਸ਼ੀਟ ਨਾ ਲਾਓ, ਮੁੜ ਕੇ ਫੁੱਲ ਜਾਂਦੀ ਸ਼ੀਟ। 15-20 ਮਿੰਟ ਮਾਲਸ਼ ਕਰਕੇ ਤੇ ਫੇਰ ਇਹਨੂੰ ਕੰਪਲੀਟ ਹੁੰਦਾ।
ਕਰਕੇ ਇਹਦੀ ਮਾਲਸ਼ 15-20 ਮਿੰਟ ਤੇ ਫੇਰ ਇਹਨੂੰ ਤਿੰਨ ਚਾਰ ਆਸੇ ਦਿਨ ਦੱਬ ਕੇ ਰੱਖੋ ਦਰਵਾਜ਼ੇ ਨੂੰ। ਫੇਰ ਦਰਵਾਜ਼ੇ ਲਾਓ, ਫੇਰ ਤੁਹਾਡੇ ਦਰਵਾਜ਼ੇ ਤੇ ਐਂ ਤੀਰ ਵਾਂਗੂ ਸਿੱਧੇ ਰਹਿਣਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਬਹੁਤ ਹੀ ਵਧੀਆ ਦਰਵਾਜ਼ੇ ਬਣੇ, ਪੂਰੇ ਦਰਵਾਜ਼ੇ ਕੰਪਲੀਟ ਹੋ ਚੁੱਕੇ ਆ। ਆਹ ਦੇਖੋ ਸਨਮਾਈਕਾ ਇੱਧਰ ਲੱਗਾ, ਟੱਕਰ ਤੇ ਮੈਕਾ ਲੱਗਾ ਵਾ। ਇਸ ਤਰ੍ਹਾਂ ਕੰਮ ਕਰੋ, ਫੇਰ ਦਰਵਾਜ਼ੇ ਤੁਹਾਡੇ ਕਦੀ